ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸਮਾਂ ਹੁਣ 1.5 ਸਾਲ ਦਾ ਰਹਿ ਗਿਆ। ਮੈਂ ਇੱਕ ਤੁਹਾਡੇ ਰਾਹੀਂ ਮੈਂ ਦੱਸਣਾ ਚਾਹਣਾ ਵਰੁਣ ਸ਼ਰਮੇ ਨੂੰ, ਜਿਹੜਾ ਅੱਜ ਉਹਨਾਂ ਦਾ ਆਮ ਆਦਮੀ ਪਾਰਟੀ ਦਾ ਪੁੱਤ ਬਣਿਆ ਫਿਰਦਾ SSP patiala, ਜਿੰਨੇ ਝੂਠੇ ਕੇਸ punjab ਵਿੱਚ ਵਿਰੋਧੀਆਂ ਦੇ ਖਿਲਾਫ ਬਣਾਉਣੇ ਹੁੰਦੇ ਐ, ਵਰੁਣ ਸ਼ਰਮੇ ਦੀ ਡਿਊਟੀ ਲੱਗਦੀ ਹੈ। ਤੇ ਵਰੁਣ ਸ਼ਰਮੇ ਨੂੰ ਕਿਹਾ ਕਿ ਇਹਦੇ ਬਦਲੇ ਜਿੰਨਾ ਮਰਜ਼ੀ ਤੂੰ ਪੈਸਾ ਲੁੱਟ ਲਾ। ਵਰੁਣ ਸ਼ਰਮੇ ਨੂੰ ਦੱਸਣਾ ਚਾਹਣਾ, ਜਿਹੜੇ ਜਿਹੜੇ ਚੀਜ਼ਾਂ ਤੂੰ ਪੈਸਾ ਲਿੱਤਾ, ਇੱਕ ਇੱਕ ਕੇਸ ਮੇਰੇ ਕੋਲੇ ਆ, ਸਾਰੇ ਕਾਗਜ਼ ਮੇਰੇ ਕੋਲੇ ਆ। ਜਿਹੜੀ ਤੂੰ ਪੋਸਟ ਤੇ ਬੈਠਾ, ਜਿੰਨੇ ਤੂੰ ਉਹਨੇ ਪਾਪ ਕੀਤੇ ਆ, ਜਿੰਨੇ ਉਹਨੇ ਕਰਪਸ਼ਨ ਕੀਤੀ ਆ, ਇੱਕ ਇੱਕ ਦਾ ਅਕਾਊਂਟ ਮੇਰੇ ਕੋਲੇ ਹੈਗਾ। ਮੈਨੂੰ ਲੱਗਦਾ 300 ਦਿਨ, 350 ਦਿਨ, 6 400 ਦਿਨ ਹੀ ਰਹਿ ਗਏ ਆ। ਵਰੁਣ ਸ਼ਰਮਾ ਜੀ, ਇੰਨਾ ਵੀ ਥੱਲੇ ਨਹੀਂ ਲੱਗਣਾ ਚਾਹੀਦਾ ਕਿ ਸੋਚਣ ਲੱਗ ਜਾਓ ਕਿ ਪੂਰੀ ਜ਼ਿੰਦਗੀ ਆ ਝਾੜੂ ਵਾਲੇ punjab 'ਚ ਰਹਿਣਗੇ। ਆ ਝਾੜੂ ਵਾਲਿਆਂ ਨੂੰ punjab ਦੇ ਲੋਕਾਂ ਨੇ ਐਨ ਐਜਾ ਭਜਾਉਣਾ ਆ, ਮੈਨੂੰ ਲੱਗਦਾ ਦੇਸ਼ ਛੱਡ ਕੇ ਭੱਜਣਗੇ ਜਿੰਨੇ ਵੀ ਇਹਨਾਂ ਦੇ ਲੀਡਰ ਹੈ। ਅਗਲੇ ਸਾਲ 2027 ਚ ਮਾਰਚ ਬਾਅਦ ਕੋਈ ਲੱਭਣਾ ਨਹੀਂ ਇੱਥੇ ਹਿੰਦੁਸਤਾਨ 'ਚ, ਪਰ ਅਸੀਂ ਫਿਰ ਵੀ ਬਾਹਰੋਂ ਲੈ ਕੇ ਆਵਾਂਗੇ। ਤੇ ਇਸ ਕਰਕੇ ਵਰੁਣ ਸ਼ਰਮਾ ਜੀ, ਤੁਸੀਂ ਵੀ ਆਪਣਾ ਪਾਸਪੋਰਟ ਬਣਾਉਣਾ ਤੇ ਬਣਾ ਲਓ। ਜਿੰਨਾ ਧੱਕਾ ਤੁਸੀਂ ਕਰ ਰਹੇ ਹੋ, ਜਿੰਨਾ ਕਾਨੂੰਨ ਦੀ ਧੱਜੀਆਂ, ਤੁਸੀਂ IPS ਬਣੇ ਹੋ, SSP ਬਣੇ ਹੋ, ਤੁਹਾਡਾ ਜ਼ਰੂਰੀ ਕੀ ਹੈ? ਤੁਸੀਂ ਸਹੁੰ ਕਿਹਦੀ ਖਾਧੀ ਹੈ ਕਿ ਇਨਸਾਫ ਦੇਣੀ, ਇਨਸਾਫ ਨੂੰ ਦੀ ਧੱਜੀਆਂ ਉਡਾਉਣਾ ਨਹੀਂ। ਜਿਹੜਾ ਅਫਸਰ ਸਮਝਦਾ ਕਿ ਇਨਸਾਫ ਦੀਆਂ ਧੱਜੀਆਂ ਉਡਾ ਕੇ ਮੈਂ ਬਚ ਜਾਊਂਗਾ, ਬੜਾ ਗਲਤ ਫਹਿਮੀ 'ਚ ਹੈ। ਆਹ ਦਿਨ ਜਿਹੜੇ ਹੁੰਦੇ ਆ ਮਿੰਟਾਂ 'ਚ ਬਦਲ ਜਾਂਦੇ ਆ। ਆਹੀ ਜਿਹੜੇ SSP ਨੂੰ ਸਲੂਟ ਮਾਰਦੇ ਆ, SHO, DSP, SP, ਆਹੀ ਫੜਨ ਫਿਰ ਘਰੇ ਵੀ ਆ ਜਾਂਦੇ ਆ। ਇਸ ਕਰਕੇ ਹਲੇ ਵੀ ਮੈਂ ਕਹਿੰਦਾ ਸੰਭਲ ਜੋ, ਸਾਰਿਆਂ ਨੂੰ ਬੇਨਤੀ ਕਰਨਾ, ਧੱਕਾ ਕਰਨਾ ਬੰਦ ਕਰ ਦਿਓ, ਕਿਉਂਕਿ ਜਿਹੜਾ ਕਾਨੂੰਨ ਤੋੜੂਗਾ, ਭਾਵੇਂ ਪ੍ਰਾਈਵੇਟ ਆਦਮੀ ਹੈ ਭਾਵੇਂ ਸਰਕਾਰੀ ਹੈ, ਕਾਨੂੰਨ ਉਹਨਾਂ ਦੋਨਾਂ ਵਾਸਤੇ ਇੱਕ ਹੈ। ਤੋ ਇਸ ਕਰਕੇ।